ਸੱਤ ਭੈਣਾਂ, ਮਾਂ-ਪਿਓ ਸਿਰ ਤੇ ਨਹੀਂ ਤੇ ਹੜ੍ਹਾਂ 'ਚ ਰੁੜ ਗਿਆ ਭੈਣ ਦੇ ਵਿਆਹ ਦਾ ਜੋੜਿਆ ਸਾਰਾ ਸਮਾਨ। ਹੜ੍ਹਾਂ ਤੋਂ ਬਾਅਦ ਬਰਬਾਦ ਹੋਏ ਘਰਾਂ ਦੇ ਵਿੱਚੋਂ ਹੁਣ ਇੱਕ ਇੱਕ ਕਰਕੇ ਖੁਸ਼ੀਆਂ ਪਰਤ ਰਹੀਆਂ ਨੇ। ਹੜ੍ਹਾਂ ਵਿੱਚ ਕਈ ਲੋਕਾਂ ਦੇ ਘਰ ਤਬਾਹ ਹੋ ਗਏ। ਕਈ ਘਰ ਐਸੇ ਸੀ ਜਿਨ੍ਹਾਂ ਨੇ ਇੱਕ ਇੱਕ ਕਰਕੇ ਧੀਆਂ ਦੇ ਵਿਆਹ ਦਾ ਸਮਾਨ ਜੋੜਿਆ ਸੀ ਅਤੇ ਉਹ ਸਾਰਾ ਸਮਾਨ ਹੜ੍ਹ ਆਪਣੇ ਨਾਲ ਵਹਾ ਕੇ ਲੈ ਗਿਆ। ਪਰ ਹੁਣ ਸਮਾਜ ਸੇਵੀ ਸੰਸਥਾਵਾਂ ਦੀ ਮਦਦ ਦੇ ਨਾਲ ਇਹਨਾਂ ਘਰਾਂ ਦੇ ਵਿੱਚ ਰੌਣਕਾਂ ਫਿਰ ਤੋਂ ਪਰਤ ਰਹੀਆਂ ਨੇ। ਅਜਿਹਾ ਇੱਕ ਘਰ ਸੀ ਫਿਰੋਜ਼ਪੁਰ ਦੇ ਸਭ ਤੋਂ ਹੜ੍ਹ ਪ੍ਰਭਾਵਿਤ ਪਿੰਡ ਗੱਟੀ ਰਾਜੂਕੇ ਦਾ। ਪਰਿਵਾਰ ਵਿੱਚ ਧੀ ਦਾ ਵਿਆਹ ਸੀ, ਪਰ ਹੜ੍ਹ ਨੇ ਸਭ ਕੁਝ ਬਰਬਾਦ ਕਰਤਾ। ਇਸ ਗਰੀਬ ਪਰਿਵਾਰ ਦੀਆਂ ਸੱਤ ਧੀਆਂ ਸੀ, ਜਿਨ੍ਹਾਂ ਦੇ ਵਿੱਚੋਂ ਛੇ ਦਾ ਵਿਆਹ ਪਹਿਲਾਂ ਹੋ ਚੁੱਕਾ ਹੈ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਵੱਡੇ ਜੀਜੇ ਵੱਲੋਂ ਹੀ ਸਾਰੀਆਂ ਜ਼ਿੰਮੇਵਾਰੀਆਂ ਚੁੱਕੀਆਂ ਗਈਆਂ, ਪਰ ਇਸ ਗਰੀਬੀ ਵਿੱਚ ਵੀ ਰੱਬ ਨੂੰ ਇਸ ਪਰਿਵਾਰ ਉੱਤੇ ਤਰਸ ਨਹੀਂ ਆਇਆ ਤੇ ਹੜ੍ਹ ਇਸ ਮਾਸੂਮ ਦੀਆਂ ਸਾਰੀਆਂ ਖੁਸ਼ੀਆਂ ਵਹਾ ਕੇ ਲੈ ਗਿਆ। ਪਰ ਹੁਣ ਹੰਬਲਾ ਫਾਊਂਡੇਸ਼ਨ ਅਤੇ ਹੋਰ ਸੰਸਥਾਵਾਂ ਨੇ ਹੰਬਲਾ ਮਾਰਿਆ ਅਤੇ ਇਸ ਧੀ ਦੇ ਵਿਆਹ ਦਾ ਖਰਚਾ ਚੁੱਕ ਕੇ ਮਿਸਾਲ ਪੈਦਾ ਕੀਤੀ ਹੈ। ਲੜਕੀ ਦੇ ਪਰਿਵਾਰ ਨੂੰ ਸੰਸਥਾਵਾਂ ਨੇ ਨਕਦ ਸਹਾਇਤਾ ਅਤੇ ਵਿਆਹ ਦਾ ਸਮਾਨ ਦਿੱਤਾ ਅਤੇ ਨਾਲ ਹੀ ਭਰੋਸਾ ਦਿੱਤਾ ਕਿ ਕੋਈ ਹੋਰ ਮਦਦ ਦੀ ਲੋੜ ਹੋਵੇ ਤਾਂ ਸਾਨੂੰ ਜ਼ਰੂਰ ਦੱਸਣਾ।
ਦੱਸਣਾ ਚਾਹਣਾ ਕਿ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਸੀ। ਇਹ ਅ, ਗੱਟੀ ਅ, ਰਾਜੋ ਕੇ ਨਵੀਂ ਜਿਹੜੀ ਆ, ਉਸ ਪਿੰਡ ਦੀ ਬੇਟੀ ਆ, ਸਾਡੀ ਭੈਣ ਸੋਨੀਆ ਦਾ ਨਾਂ ਹੈ ਔਰ ਇਹਨਾਂ ਦੇ ਜੀਜਾ ਜੀ ਖੜੇ ਵਿਨੋਦ। ਮੈਂ ਦੱਸਣਾ ਚਾਹਣਾ ਕਿ ਇਹ ਸੱਤ ਭੈਣਾਂ ਨੇ, ਸੱਤਾਂ ਭੈਣਾਂ ਚੋਂ ਇਹ ਸਭ ਤੋਂ ਛੋਟੀ ਹੈ। ਇਹਨਾਂ ਦੇ ਮਾਂ-ਪਿਓ ਦੀ ਡੈਥ ਹੋ ਗਈ ਸੀ ਤੇ ਪੰਜ ਇਹਨਾਂ ਦੇ ਜੀਜਾ ਜਿਹੜਾ ਵਿਨੋਦ ਹੈ, ਉਹਨੇ ਵਿਆਹੀਆਂ ਕੁੜੀਆਂ। ਤਾਂ ਇਹ ਭੈਣ ਦਾ ਵਿਆਹ ਸੀ, ਉਧਰੋਂ ਪਾਣੀ ਆ ਗਿਆ ਤਾਂ ਜਿਹੜਾ ਥੋੜਾ ਬੜਾ ਇਹਨਾਂ ਕੋਲ ਹੈਸੀਅਤ ਸੀਗੀ, ਉਹ ਵੀ ਖਰਾਬੇ 'ਚ ਖਰਾਬ ਹੋ ਗਈ ਪਾਣੀ ਦੇ ਨਾਲ। ਤਾਂ ਕੱਲ ਦੀਆਂ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਸੀ। ਅਸੀਂ ਕਈਆਂ ਵੀਰਾਂ ਨੂੰ ਬੇਨਤੀਆਂ ਕੀਤੀਆਂ ਸੀ ਕਿ ਇਸ ਬੇਟੀ ਦਾ ਵਿਆਹ ਹੈ ਸ- ਤੀਹ ਸਤੰਬਰ ਨੂੰ ਤੇ ਇਹਦੀ ਹੈਲਪ ਕੀਤੀ ਜਾਵੇ। ਮੈਂ ਦੱਸਣਾ ਚਾਹੁੰਦਾ ਕਿ ਫਰੈਂਡਸ ਆਫ ਨੇਚਰ ਵਾਲੇ ਸਾਡੇ ਮਿੱਤਰ, ਉਹਨਾਂ ਨੇ ਦਸ ਹਜ਼ਾਰ ਦੀ ਸਹਾਇਤਾ ਕੀਤੀ ਹੈ। ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਮਠਿਆਈਆਂ ਦਾ ਤੇ ਤੇਲ ਦਾ ਉਹਨਾਂ ਨੂੰ ਖਰਚਾ ਦੇ ਕੇ ਚੱਲੇ ਹਾਂ। ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਸਾਡੇ ਜਸਪ੍ਰੀਤ ਦਹੀਆ ਸਾਹਿਬ, ਸਾਡੇ ਵੀਰ, ਉਹਨਾਂ ਦੀ ਅ, ਮਦਦ ਦੇ ਨਾਲ ਜਿਹੜੀ ਅਕਾਲ ਪੁਰਖ ਕੀ ਫੌਜ ਹੈ, ਉਹਨਾਂ ਵੱਲੋਂ ਜਿਹੜਾ ਇੱਕ ਬਰਤਨਾਂ ਦਾ ਪੂਰਾ ਸੈੱਟ, ਇੱਕ ਪੂਰਾ ਕੱਪੜਿਆਂ ਦਾ ਸੈੱਟ ਬੇਟੀ ਲਈ ਤੇ ਪ੍ਰਾਹੁਣਾ ਸਾਹਿਬ ਲਈ ਔਰ ਇਹਨਾਂ ਦੇ ਜਿਹੜੇ ਮਾਂ-ਪਿਓ, ਉਹਨਾਂ ਵਾਸਤੇ ਜਿਹੜਾ ਉਹ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ
ਇਕਵੰਜਾ ਸੌ ਰੁਪਈਆ ਰਫਸਾ ਵੱਲੋਂ, ਇਕਵੰਜਾ ਸੌ ਰੁਪਈਆ ਮੇਰੇ ਵੱਲੋਂ।
ਹਾਂਜੀ, ਹਾਂ, ਇਕਵੰਜਾ ਸੌ ਰੁਪਇਆ ਨਰਿੰਦਰ ਸਿੰਘ ਕੇਸਰ ਜਿਹੜੇ ਭਾਨੇ ਵਾਲੇ ਦੇ ਵਿੱਚ ਸਕੂਲ ਚਲਾ ਰਹੇ ਨੇ, ਉਹਨਾਂ ਵੱਲੋਂ ਦਿੱਤਾ ਜਾ ਰਿਹਾ। ਔਰ ਇਹਦੇ ਨਾਲ ਹੀ ਇੱਕ ਸਿਲਾਈ ਮਸ਼ੀਨ ਜਿਹੜੀ ਪੰਦਰਾਂ ਹਜ਼ਾਰ ਦੀ ਆ, ਉਹ ਬੱਚੀ ਨੂੰ ਉਹਨਾਂ ਵੱਲੋਂ ਅਨਾਉਂਸ ਕੀਤੀ ਗਈ ਆ। ਪੂਰਾ ਰਾਸ਼ਨ ਦਾ ਜਿਹੜਾ ਉਹ ਦੇਣਾ, ਇੱਕ ਸੈੱਟ ਜਿਹੜਾ ਹੈਗਾ ਬੈੱਡ ਬੈੱਡ ਦਾ ਪੂਰਾ ਹੈਗਾ ਸੀਟਾਂ ਦਾ ਉਹ ਦੇਣਾ, ਨਾਲ ਸਫਾਰੀ ਸੂਟ ਕੇਸ ਉਹ ਦੇਣਾ ਔਰ ਜਿੰਨੀਆਂ ਤਲਾਈਆਂ ਦੇ ਦੋ ਸੈੱਟ ਆ ਰਜਾਈਆਂ ਦੇ ਉਹ ਦੇਣੇ ਆ। ਔਰ ਇੱਕੀ ਹਜ਼ਾਰ ਰੁਪਏ ਦੀ ਜਿਹੜੀ ਹੈ ਇਹਨਾਂ ਦੇ ਅਕਾਊਂਟ ਦੇ ਵਿੱਚ ਉਹਨਾਂ ਨੂੰ ਚੈੱਕ ਜਿਹੜਾ ਉਹ ਅਕਾਲ ਪੁਰਖ ਕੀ ਜਿਹੜੀ ਫੌਜ ਹੈ, ਉਹ ਉਹਨਾਂ ਵੱਲੋਂ ਦਿੱਤਾ ਜਾਊਗਾ। ਅਸੀਂ ਧੰਨਵਾਦ ਕਰਦੇ ਹਾਂ ਅ, ਸਾਡੇ ਜਸਪ੍ਰੀਤ ਸਿੰਘ ਦਹੀਆ ਸਾਹਿਬ ਦਾ ਔਰ ਸਾਰੇ ਹੀ ਜਿੰਨੇ ਅ, ਦਾ ਫਰੈਂਡਸ ਆਫ ਨੇਚਰ ਪੂਰੀ ਟੀਮ, ਨਰਿੰਦਰ ਕੇਸਰ ਔਰ ਹੰਬਲਾ ਫਾਊਂਡੇਸ਼ਨ ਦੀ ਸਾਡੀ ਟੀਮ ਖੜੀ ਹੈ। ਔਰ ਅਸੀਂ ਬੇਨਤੀ ਕਰਦੇ ਹਾਂ, ਹੋਰ ਵੀ ਜਿਹੜਾ ਇਸ ਬੱਚੀ ਦੀ ਮਦਦ ਕਰਨਾ ਚਾਹੁੰਦਾ ਉਹ ਜ਼ਰੂਰ ਆਵੇ, ਕਿਉਂਕਿ ਮਾਂ ਪਿਓ ਦਾ ਚਲੇ ਜਾਣਾ ਔਰ ਜੀਜਾ ਜੀ ਦਾ ਵਿਆਹਣਾ।
ਇਹ ਬੜੀ ਵੱਡੀ ਗੱਲ ਹੈ ਕਿਸੇ ਜਵਾਈ ਵੱਲੋਂ, ਇਦਾਂ ਹੁੰਦਾ ਨਹੀਂ ਹੈ, ਪਰ ਉਹ ਅਪ- ਇਹਨਾਂ ਬੇਟੀਆਂ ਨੂੰ ਉਹਨੇ ਆਪਣੀ ਬੇਟੀ ਬਣਾ ਕੇ ਵਿਆਹਿਆ। ਤਾਂ ਅਸੀਂ ਇਸ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਤਾਂ ਬੇਟਾ, ਜਿੰਨੀ ਹੋਰ ਮਦਦ ਹੋਈ ਉਹ ਵੀ ਜ਼ਰੂਰ ਕਰਾਂਗੇ।
ਰੋਣਾ ਨਹੀਂ ਬੇਟਾ, ਇੰਨੇ ਭਰਾ ਖੜੇ ਆ, ਇੰਨੇ ਅੰਕਲ ਖੜੇ ਆ, ਇਹ ਸਭ ਆਪਣੇ ਇੰਨਾ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਗੱਟੀ ਰਾਜੋਕੇ ਜਿਹੜੀ ਨਵੀਂ ਹੈ ਅ, ਹੁਸੈਨੀ ਵਾਲਾ ਬਾਰਡਰ ਦੇ ਨਾਲ, ਉਸ ਪਿੰਡ ਦੇ ਵਿੱਚ ਖੜੇ ਹਾਂ। ਇਹ ਪੂਰਾ ਇਲਾਕਾ ਹੀ ਹੜ੍ਹਾਂ ਦੀ ਮਾਰ ਹੇਠ ਸੀਗਾ। ਤਾਂ ਇਸ ਦਰਮਿਆਨ ਹੀ ਸਾਡੇ ਕੋਲ ਇੱਕ ਪਹੁੰਚ ਹੋਈ, ਸਾਡੇ ਵੀਰਾਂ ਨੇ, ਇਸ ਪਿੰਡ ਦੇ ਵੀਰਾਂ ਨੇ ਵੀ ਇੱਕ ਵੀਡੀਓ ਵਾਇਰਲ ਕੀਤੀ ਕਿ ਇਸ ਬੱਚੀ ਦਾ ਵਿਆਹ, ਸੋਨੀਆ ਦਾ ਨਾਂ ਹੈ ਔਰ ਇਹਦੇ ਜੀਜਾ ਜੀ ਨੇ। ਮੈਂ ਦੱਸਣਾ ਚਾਹੁੰਦਾ ਕਿ ਸੱਤ ਭੈਣਾਂ ਸੀ ਔਰ ਸੱਤਾਂ ਭੈਣਾਂ ਦੇ ਜਿਹੜੇ ਮਾਪਿਓ ਸੀਗੇ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਜੀਜਾ ਵਿਨੋਦ, ਇਹਨੇ ਜਿਹੜੀਆਂ ਪੰਜ ਬੇਟੀਆਂ ਸੀ ਉਹਨਾਂ ਦਾ ਵਿਆਹ ਕੀਤਾ। ਇਹ ਵੱਡੀ ਗੱਲ ਹੁੰਦੀ ਕਿ ਜਵਾਈ ਭਾਈ ਆ ਕੇ ਇਹਨਾਂ ਦਾ ਵਿਆਹ ਕਰੇ। ਔਰ ਕੱਲ ਪਰਸੋਂ ਦੀ ਵੀਡੀਓ ਇਹਨਾਂ ਦੇ ਪਿੰਡੋਂ ਆਈ, ਫਿਰ ਸਾਡੇ ਵੀਰ ਕੁਝ ਅਖਬਾਰਾਂ ਚੈਨਲਾਂ ਤੋਂ ਆਏ ਵੀ ਆਏ, ਉਹਨਾਂ ਨੇ ਵੀ ਵੀਡੀਓ ਵਾਇਰਲ ਕੀਤੀ। ਤੇ ਉਹ ਵੀਡੀਓ ਵੇਖ ਕੇ, ਕਿਉਂਕਿ ਬੱਚੀ ਦਾ ਵਿਆਹ ਰੱਖਿਆ ਹੋਇਆ ਤੀਹ ਸਤੰਬਰ ਦਾ, ਸਾਡੇ ਬਹੁਤ ਸਾਰੇ ਵੀਰਾਂ ਨੇ ਮਦਦ ਕੀਤੀ। ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਔਰ ਸਾਡੀ ਨਗਰ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਅਨਾਉਂਸ ਕਰਦਾ ਕਿ ਕਿਹੜੇ ਕਿਹੜੇ ਵੀਰਾਂ ਨੇ। ਅਸੀਂ ਪਹਿਲਾਂ ਦੱਸਣਾ ਕਿ ਹੰਬਲਾ ਫਾਊਂਡੇਸ਼ਨ ਵੱਲੋਂ ਇਹਨਾਂ ਦਾ ਤੇਲ ਦਾ ਸੀਗਾ ਵੀ ਸਾਡਾ ਭੱਠੀਆਂ ਦਾ ਜੇ ਮਠਿਆਈ ਦਾ ਖਰਚਾ, ਉਹ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਦੇ ਕੇ ਚੱਲੇ ਹਾਂ। ਇਸ ਦੇ ਨਾਲ ਹੀ ਦਾ ਫਰੈਂਡਸ ਆਫ ਨੇਚਰ, ਉਹ ਸਾਰੇ ਵੀਰ ਜਿਹੜੇ ਕਲੱਬ ਵਾਲੇ ਆ, ਉਹਨਾਂ ਨੇ ਦਸ ਹਜ਼ਾਰ ਦੀ ਮਦਦ ਇਸ ਪਰਿਵਾਰ ਲਈ ਕੀਤੀ ਆ। ਇਹਦੇ ਨਾਲ ਹੀ ਸਾਡੇ ਆਰਟਿਸਟ ਵੀਰ ਹੈਗੇ ਆ ਪਵਨਦੀਪ ਕੌਰ ਤੇ ਪ੍ਰਿਤਪਾਲ, ਪਵਨਦੀਪ ਕੌਰ ਜੌਲ ਔਰ ਪ੍ਰਿਤਪਾਲ ਸਿੰਘ, ਇਹਨਾਂ ਨੇ ਤੀਹ ਹਜ਼ਾਰ ਦੀ ਮਦਦ ਜਿਹੜੀ ਆ ਹੁਣੇ ਹੁਣੇ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਨੇ। ਇਸ ਦੇ ਨਾਲ ਹੀ ਸਾਡੇ ਨਰਿੰਦਰ ਸਿੰਘ ਜੀ ਨੇ ਮਾਸਟਰ, ਜਿਨ੍ਹਾਂ ਦਾ ਸਕੂਲ ਹੈ ਭਾਨੇ ਵਾਲੇ, ਉਹਨਾਂ ਨੇ ਇਕਵੰਜਾ ਸੌ ਰੁਪਈਆ ਇਹਨਾਂ ਨੂੰ ਮਦਦ ਕੀਤੀ ਆ। ਉਸ ਤੋਂ ਨਾਲ ਹੀ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਜਸਪ੍ਰੀਤ ਸਿੰਘ ਦਈਆ ਸਾਹਿਬ ਹੋਰਾਂ ਦੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਔਰ ਉਹਨਾਂ ਦੀ ਬਦੌਲਤ ਅਕਾਲਪੁਰ ਅਕਾਲ ਪੁਰਖ ਕੀ ਫੌਜ ਵੱਲੋਂ ਜਿਹੜਾ ਸਮਾਨ ਜਿਹੜਾ ਕੱਲ ਇੱਥੇ ਮੁਹੱਈਆ ਕਰਾਇਆ ਜਾਣਾ, ਮੈਂ ਉਹਦੀ ਇੱਕ ਵਾਰੀ ਅਨਾਉਂਸਮੈਂਟ ਕਰ ਦਿਆਂ। ਇੱਕ ਬਾਰਾਂ ਬਰਤਨਾਂ ਦਾ ਜਿਹੜਾ ਪੂਰਾ ਇੱਕ ਸੈੱਟ ਹੈ ਉਹ ਬੇਟੀ ਨੂੰ ਦਿੱਤਾ ਜਾਣਾ। ਇੱਕ ਕੱਪੜਿਆਂ ਦਾ ਪੂਰਾ ਸੈੱਟ ਜਿਹੜਾ ਇਸ ਕੁੜੀ ਲਈ ਔਰ ਇਸ ਉਹਦੇ ਹੋਣ ਵਾਲਾ ਜਿਹੜਾ ਦਾ ਪਤੀ ਉਹਦੇ ਲਈ ਔਰ ਇਹਨਾਂ ਦੇ ਮਾਪਿਓ ਉਹਨਾਂ ਵੱਲ ਵਾਸਤੇ ਉਹਨਾਂ ਨੇ ਭੇਜਿਆ। ਔਰ ਇੱਕ ਮਸ਼ੀਨ ਜਿਹੜੀ ਸਿਲਾਈ ਕਢਾਈ ਦੀ ਉਹ ਪੰਦਰਾਂ ਹਜ਼ਾਰ ਦੀ ਉਹ ਉਹਨਾਂ ਭੇਜਣੀ ਆ ਕੱਲ। ਇੱਕ ਪੂਰਾ ਰਾਸ਼ਨ ਭੇਜਣਾ, ਨਾਲ ਹੀ ਪੂਰੀਆਂ ਬੈੱਡ ਸ਼ੀਟਸ ਔਰ ਜਿੰਨੇ ਕੰਬਲ ਵਗੈਰਾ ਉਹ ਵੀ ਉਹਨਾਂ ਨੇ ਦਾਜ ਦੇ ਵਜੋਂ ਆਪਣੀ ਇਸ ਬੇਟੀ ਨੂੰ ਜਿਵੇਂ ਦੇਣੇ ਆ। ਸਫਾਰੀ ਸੂਟ ਪੂਰਾ ਦੇਣਾ ਔਰ ਨਾਲ ਹੀ ਤਲਾਈ ਰਜਾਈ ਦੇ ਪੂਰੇ ਦੋ ਸੈੱਟ ਦੇਣੇ ਆ ਔਰ ਇੱਕੀ ਹਜ਼ਾਰ ਰੁਪਈਆ ਇਹਨਾਂ ਦੇ ਅਕਾਊਂਟ ਵਿੱਚ ਉਹ ਸੰਸਥਾ ਵੱਲੋਂ, ਅਕਾਲ ਪੁਰਖ ਕੀ ਫੌਜ ਉਹਦੇ ਵੱਲੋਂ ਇਹਨਾਂ ਦੇ ਅਕਾਊਂਟ ਵਿੱਚ ਪਾਇਆ ਜਾਣਾ। ਮੈਂ ਧੰਨਵਾਦ ਕਰਦਾ ਸਾਰੀਆਂ ਹੀ ਜਥੇਬੰਦੀਆਂ ਦਾ, ਸਾਰੇ ਵੀਰਾਂ ਦਾ ਜਿਨ੍ਹਾਂ ਨੇ ਹੈਲਪ ਕੀਤੀ ਆ ਔਰ ਇਸ ਪਰਿਵਾਰ ਦੀ ਬਾਂਹ ਫੜੀ ਆ, ਕਿਉਂਕਿ ਬਹੁਤ ਘੱਟ ਜਿਹੜੇ ਲੋਕ ਆ ਜਿਹੜੇ ਇਸ ਤਰ੍ਹਾਂ ਦੀ ਮਦਦ ਕਰਦੇ ਆ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਕਿਉਂਕਿ ਇਹ ਪਾਣੀ ਦੀ ਮਾਰ ਹੇਠ ਆਏ ਆ। ਪਹਿਲਾਂ ਵੀ ਵੀਰ ਨੇ ਪੰਜ ਬੇਟੀਆਂ ਵਿਆਹੀਆਂ ਨੇ ਆਪਦੀਆਂ, ਜਿਨ੍ਹਾਂ ਨੂੰ ਅਸੀਂ ਸਾਲੀਆਂ ਉਹਨੇ ਭੈਣਾਂ ਬਣਾ ਕੇ ਵਿਆਹੀਆਂ। ਤਾਂ ਇਸ ਵੀਰ ਦਾ ਵੀ ਧੰਨਵਾਦ ਹੈ ਕਿ ਇਹਨਾਂ ਭੈਣਾਂ ਨੂੰ ਤੂੰ ਸੰਭਾਲਿਆ ਮੇਰੇ ਭਰਾ ਨੇ। ਤੇ ਪੂਰੀ ਪੰਚਾਇਤ ਵੱਲੋਂ ਸਾਰੇ ਵੀਰਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜੇ ਆ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਵੱਲੋਂ। ਇੱਕ ਹੋਰ ਮੈਂ ਅਨਾਉਂਸਮੈਂਟ, ਸਾਡੇ ਸਰਦਾਰ ਬਲਦੇਵ ਸਿੰਘ ਜੀ ਆਏ ਆ ਮਾਣੂਕੇ ਤੋਂ, ਸਰਪੰਚ ਨੇ ਮਾਣੂਕੇ ਸੰਧਵਾਂ ਤੋਂ।
ਮਾਲਵਾ ਵੈਲਫੇਅਰ ਸੁਸਾਇਟੀ ਇਹਨਾਂ ਦੀ ਹੈ, ਉਹਦੇ ਵੱਲੋਂ ਇਕਵੰਜਾ ਸੌ ਰੁਪਈਆ ਇਸ ਬੇਟੀ ਨੂੰ ਦਿੱਤਾ ਜਾਣਾ। ਤਾਂ ਧੰਨਵਾਦ ਸਰਪੰਚ ਸਾਹਿਬ ਔਰ ਸਾਰੇ ਵੀਰਾਂ ਦਾ ਫਿਰ ਇੱਕ ਵਾਰ ਧੰਨਵਾਦ, thanks.
ਇਸ ਮੌਕੇ ਲੜਕੀ ਦਾ ਪਰਿਵਾਰ ਕਾਫੀ ਭਾਵੁਕ ਹੋ ਗਿਆ, ਪਰ ਸੰਸਥਾਵਾਂ ਦਾ ਇਹ ਉਪਰਾਲਾ ਕਾਬਿਲੇ ਤਾਰੀਫ ਹੈ। ਇੱਕ ਪਾਸੇ ਹੜ੍ਹਾਂ ਵਿੱਚ ਜਿੱਥੇ ਕਈ ਸੂਬੇ ਡੁੱਬ ਜਾਂਦੇ ਨੇ, ਉੱਥੇ ਪੰਜਾਬ ਸ਼ਾਇਦ ਇੱਕ ਵਾਹਿਦ ਐਸਾ ਸੂਬਾ ਹੈ ਜੋ ਹੜ੍ਹਾਂ ਵਿੱਚ ਵੀ ਤਰਦਾ ਹੈ ਅਤੇ ਇਹ ਇਸ ਦੀ ਜਿਉਂਦੀ ਜਾਗਦੀ ਤਸਵੀਰ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ ਦੀ ਰਿਪੋਰਟ, jagbani ਟੀਵੀ ਦੇ ਲਈ।